ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆ ਝੋਟੀਆਂ ਵਿਖਾ ਲਾਂਗੇ ਦੋ, ਇੱਕ ਆਹ ਵਿਖਾ ਲਾਂਗੇ ਤੁਹਾਨੂੰ ਬੂਰੀ ਮੱਝ ਝੋਟੀ, ਇੱਕ ਆਹ ਵਿਖਾ ਲਾਂਗੇ ਲੋਹੀ। ਤੇ ਬਾਕੀ ਪੁੱਛਦੇ ਤੇਰੇ ਵੀਰ ਨੂੰ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਵਧੀਆ। ਹੋਰ ਜੀ, ਬਾਕੀ Pala Dairy Farm ਵੇਖਣ ਵਾਲੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਕੀ ਐਡਰੈਸ ਆਪਣਾ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਦੱਸ ਦਿਓ ਐਡਰੈਸ। ਠੀਕ ਹੈ ਜੀ।
ਮੋਬਾਈਲ ਨੰਬਰ ਉਹੀ ਪਤਾ ਹੀ ਆ।
ਹਾਂਜੀ, ਠੀਕ, ਦੋ ਝੋਟੀਆਂ ਆ ਗਈਆਂ ਅੱਜ।
ਹਾਂਜੀ। ਤੇ ਅੱਜ ਦੋ ਝੋਟੀਆਂ ਆਪਣੇ ਕੋਲ, ਇਹ ਦੋਵੇਂ ਸੂਈਆਂ ਵਾ।
ਠੀਕ ਹੈ ਜੀ, ਸੂਈਆਂ ਦੋਵੇਂ?
ਇੱਕ ਤੇ ਆ ਲੋਹੀ ਆ ਤੇ ਇੱਕ ਉਹ ਬੂਰੀ ਤਿਲਾਂ ਵਾਲੀ ਝੋਟੀ, ਵੱਡੀਆਂ ਦੋਵੇਂ।
ਠੀਕ ਠੀਕ ਹੈ, ਠੀਕ ਹੈ ਜੀ।
ਬੂਰੀ ਦੇ ਪਹਿਲਾਂ ਨੇ ਕੱਟੀ ਤੇ ਆਹ ਦੂਜੇ ਸੂਏ ਝੋਟੀ, ਤੇ ਇਹਦਾ ਥੋੜਾ ਬੱਚਾ ਉੱਚਾ ਵਾ।
ਹਾਂਜੀ, ਇਹ ਦੂਜੇ ਸੂਏ ਆ। ਠੀਕ ਹੈ ਜੀ, ਖੋਲੋ ਜੀ।
ਇਹ ਨਾ ਝੋਟੀ ਚੈੱਕ ਵੀ ਕਰਾਈ ਡਾਕਟਰ ਕੋਲ, ਤੇ ਡਾਕਟਰ ਥੋੜੀ ਸ਼ੱਕ 'ਚ ਦੱਸ ਗਿਆ ਵਾ।
ਹਾਂਜੀ, ਆ ਲੋਹੀ ਝੋਟੀ।
ਲੋਹੀ ਝੋਟੀ ਜਿਹੜੀ ਆ, ਕੱਦ ਕਾਠ ਵੇਖ ਲਓ ਕਿੱਡਾ ਵੱਡੀ ਝੋਟੀ ਆ, ਤੇ ਸੀਲ ਸਲੱਗ ਮਤਲਬ ਕਿ ਬੱਚਾ ਵੀ ਇਹਦੇ ਮਗਰ ਹੈਗਾ ਵਾ, ਤੇ ਸੀਲ ਸਲੱਗ ਆਵੇ ਤਾਂ ਇਦਾਂ ਬਹਿ ਥੱਲੇ,
ਠੀਕ ਹੈ ਜੀ। ਹਾਂਜੀ, ਵੱਡੀ ਝੋਟੀ ਪੂਰੀ। ਠੀਕ ਹੈ ਜੀ। ਠੀਕ ਹੈ, ਸੀਲ ਬੜੀ ਹੈ ਪਰ ਬੱਚਾ ਵੀ ਹੈਗਾ।
ਬੱਚਾ ਵੀ ਹੈਗਾ, ਸੀਲ ਸਲੱਗ ਇਦਾਂ ਬਹਿ ਥੱਲੇ, ਕੋਈ ਲੱਤ ਛੱਤ ਨਹੀਂ ਮਾਰਦੀ।
ਠੀਕ ਹੈ ਜੀ।
ਤੇ ਆਪਣੇ ਕੋਲ ਅੱਜ ਹੀ ਆਈ ਆ।
ਇਹ ਸੂਆ ਕਿੰਨਾ ਪਹਿਲਾਂ ਆ ਗਿਆ?
ਨਹੀਂ, ਸੂਆ ਇਹ ਵਿੱਚ ਦੂਜਾ ਵਾ, ਵੱਡੇ ਕੱਦ ਕਾਠ ਦੀ ਝੋਟੀ ਆ, ਥਣ ਲੇਵਾ ਬਹੁਤ ਚੰਗਾ ਵਾ, ਚਵਾ ਪਸਮਾ ਚੋਈ ਜਾਈ ਆ।
ਇਹ ਦੂਜਾ ਸੂਆ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੇਖੋ ਮਗਰ ਹੋ ਗਏ, ਵਿਖਾ ਦਿਓ, ਵੱਡੀ ਆ ਝੋਟੀ।
ਠੀਕ ਹੈ ਜੀ। ਤੇ ਦੁੱਧ ਦਾ ਕਿੰਨਾ ਕੁ ਆ ਗਿਆ ਜੋ?
ਦੁੱਧ ਇਹਦੇ ਕੋਲ ਮਤਲਬ ਕਿ ਹੋ ਜਾਣਾ ਪਰ ਸੱਤ ਲੀਟਰ ਦੇ ਲਗਭਗ ਹੈਗਾ।
ਠੀਕ ਹੈ ਜੀ।
ਹਾਂਜੀ। ਤੇ ਮੁੱਲ ਬਾਕੀ ਬਿਲਕੁਲ ਜਾਇਜ਼ ਆ, ਝੋਟੀ ਆ, ਮੈਂ ਪੋਲਾ ਨਹੀਂ ਕੋਈ।
ਵੇਖੋ। ਠੀਕ ਹੈ ਜੀ।
ਕੱਦ ਕਾਠ ਦੀ ਵੱਡੀ ਆ, ਲੋਹੀ ਝੋਟੀ ਆ, ਇਹ ਨਾ ਕੋਈ ਵੀਰ ਆਖੇ ਛੋਟੀ ਆ। ਕੱਦ ਕਾਠ ਸੂਈ ਨੂੰ ਕੋਈ ਦੋ ਤਿੰਨ ਮਹੀਨੇ, ਤਿੰਨ ਕੁ ਮਹੀਨੇ ਹੋ ਗਏ ਨੇ ਆ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਠੀਕ ਹੈ ਜੀ।
ਬੱਚਾ ਮਗਰੋਂ ਹੈਗਾ ਵਾ, ਬਾਕੀ ਵੇਖ ਲੈਣਾ ਅਗਲੇ ਨੇ।
ਠੀਕ, ਕੱਟੀ ਕੀ ਕਟਾ ਆ ਗਿਆ ਜੋ?
ਨਹੀਂ, ਮਗਰ ਇਹਦੇ ਕੱਟਾ ਜੇ, ਦੋਵਾਂ ਮਗਰ ਹੀ ਕੱਟੇ ਆ।
ਕਟਾ ਆ ਗਿਆ। ਠੀਕ ਹੈ ਜੀ। ਬਾਕੀ ਇਹਦੇ ਟਾਈਮ ਟੂਮ ਵੀ ਥੋੜਾ ਆ।
ਹਾਂਜੀ। ਤੇ ਆਹ ਬੱਚਾ ਜੇ, ਤੇ ਮਿਲਦੀ ਵੀ ਉਹਦਾ ਬੱਚੇ ਨਾਲ ਹੀ ਆ।
ਠੀਕ ਹੈ ਜੀ।
ਆਹ ਬੱਚਾ ਜਿਹੜਾ
ਆਹ ਬੱਚਾ ਆ ਗਿਆ।
ਇਹ ਕੋਈ ਲਾਲਚ ਜਿੰਨੇ ਚਿਰ ਦਾ ਮਰਜੀ।
ਠੀਕ ਹੈ ਜੀ।
ਤੇ ਬੱਚਾ ਇਹ ਤੇ ਉਹਦਾ ਸੀਲ ਸਲੱਗ ਬੜੀ ਆ, ਜਨਾਨੀ ਚੋਂਦੀ ਸੀ।
ਠੀਕ ਹੈ।
ਕੱਦ ਵੇਖ ਲਓ ਕਿੱਡਾ ਝੋਟੀ ਦਾ, ਵਜਨ ਬੜਾ।
ਚਵਾ ਚਵੂ ਕਿੱਦਾਂ ਦਾ ਜੋ?
ਮੈਂ ਨਾ ਚਵਾ ਦੇ ਵੀਰ ਗੱਲਾਂ ਹੀ ਕਹਾਣੀਆਂ, ਚੋਈ ਆ ਝੋਟੀ, ਥਣ ਕੱਢਦੀ ਨਖੇੜ ਗਿਆ ਕਿਤੇ, ਵੇਖੋ ਕਿੱਦਾਂ ਫਿਰਦਾ ਥਣ।
ਵਾਹ ਜੀ ਵਾਹ, ਕਮਾਲ ਦੀ ਝੋਟੀ।
ਬਹੁਤ ਚੰਗੀ ਝੋਟੀ ਆ, ਬਾਕੀ ਕਿਸੇ ਨੇ ਵੇਖ ਲੈਣੀ ਇੱਥੇ ਆਣ ਕੇ।
ਹਾਂਜੀ, ਠੀਕ ਹੈ ਜੀ।
ਤੇ ਰੇਟ ਇਹਦਾ ਉਹਦਾ ਮੁੱਲ ਪਝੱਤਰ ਕਰ ਦਈਏ, ਸੱਤਰ ਕਰ ਦਈਏ, ਇਹ ਸੱਠ ਹਜ਼ਾਰ ਹੀ ਦੇ ਦਾਂਗੇ।
ਦੱਸ ਦਈਏ ਰੇਟ? ਹਾਂਜੀ, ਕਰ ਦਈਏ ਜਾਇਜ਼,
ਚੱਲ ਦੋ ਹਜ਼ਾਰ ਛੱਡ ਦਾਂਗੇ, ਦੋ ਹਜ਼ਾਰ ਘੱਟ।
ਪੂਰੇ ਪਚਵੰਜਾ ਦੀ ਦੇ ਦਾਂਗੇ। ਠੀਕ ਹੈ ਜੀ।
ਚਲੋ ਤੁਸੀਂ ਜੇ ਕਹਿ ਤਾ ਤੁਹਾਡਾ ਮਾਨਤਾਨ ਆ, ਪਰ ਝੋਟੀ ਇਹ ਤੋਂ ਵੱਧ ਦੂਜੇ ਕੰਮ 'ਚ ਹੀ ਆ ਜਿਹੜੀ ਝੋਟੀ ਭਾਰੀ ਭੂਰੀ ਬੜੀ ਆ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਹੋ ਸਕਦਾ ਗੱਭਣ ਵੀ ਨਿਕਲ ਆਵੇ, ਤੇ ਅਜੇ ਨਹੀਂ ਕੋਈ ਗੱਭਣ ਹੈਗੀ, ਡਾਕਟਰ ਨੇ ਦੱਸ ਗਿਆ ਸ਼ੱਕ 'ਚ, ਪਰ ਪਤਾ ਨਹੀਂ ਵੀ ਹੋ ਸਕਦਾ ਨਿਕਲ ਵੀ ਆਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਆਹ ਕੱਟੀ ਪਹਿਲਣ ਆਪਣੇ ਕੋਲ ਬੂਰੀ ਤਿਲਾਂ ਵਾਲੀ ਵੇਖ ਲਓ, ਬੂਰੀ ਨੀਲੀ,
ਠੀਕ ਹੈ ਜੀ। ਬੂਰੀ ਨੀਲੀ ਦੀ ਹੈਗੀ, ਪਹਿਲੇ ਸੂਏ ਹੈਗੀ।
ਤਿਲ ਤੁਲ ਵੇਖ ਲਓ ਕਿੱਦਾਂ ਜਾਂ ਤਿਲਾਂ ਵਾਲੀ ਆ, ਪਹਿਲੇ ਸੂਏ ਜੇ।
ਠੀਕ ਹੈ ਜੀ।
ਖੋਲੋ ਜੀ।
ਦੁੱਧ ਇਹਦੇ ਕੋਲ ਜਿਹੜਾ ਲੀਟਰ ਵਾਲਾ ਨਾ ਅੱਠਾਂ ਤੋਂ ਬਾਹਰ ਹੋਊਗਾ। ਇਹ ਸਿੰਗ ਥੋੜੇ ਵੱਡੇ ਸੀ ਤੇ ਆਪਾਂ ਵੜਦੇ ਆ, ਥੋੜੇ ਪਛਾਣ ਲੱਗਦੇ ਸੀ।
ਠੀਕ ਹੈ ਜੀ। ਠੀਕ ਆ।
ਝੋਟੀ ਪਹਿਲਣ ਵੇਖ ਲਓ, ਬੋਲ- ਬੂਰੀ ਬੜੀ ਚੰਗੀ ਝੋਟੀ।
ਠੀਕ ਹੈ ਜੀ। ਵਾਹ ਜੀ ਵਾਹ।
ਆਹ ਬੱਚਾ ਇਹ ਸੂਈ ਇਹ ਮਹੀਨੇ ਕੁ ਦੀ ਹੈਗੀ ਏ।
ਆਹ ਬੱਚਾ ਆ ਗਿਆ।
ਆਹ ਮਹੀਨੇ ਕੁ ਦੀ ਸੂਈ ਹੈ।
ਇਹ ਕਟਾ ਕਿ ਕਟੀ?
ਇਹ ਵੀ ਕੱਟਾ ਜੇ।
ਇਹ ਵੀ ਕਟਾ, ਦੋਵਾਂ ਮਗਰ ਕਟੇ ਆ।
ਦੋਵਾਂ ਮਗਰ ਕੱਟੇ ਆ, ਮਹੀਨੇ ਕੁ ਦੀ ਸੂਈ ਆ, ਤਿਲਾਂ ਵਾਲੀ ਬੂਰੀ ਆ, ਕੱਦ ਕੁੱਦ ਚੰਗਾ।
ਠੀਕ ਹੈ ਜੀ। ਠੀਕ ਹੈ ਜੀ, ਕਰਿਓ ਇਹਨੂੰ।
ਤੇ ਦੁੱਧ ਉਦਾਂ ਹੋਣਾ ਭਾਵੇਂ ਨੌ ਦਸ ਹੀ ਹੋਵੇ, ਮੈਂ ਅੱਠ ਕਿਲੋ ਆਪਾਂ ਦਵਾਂਗੇ ਮਿਲ।
ਠੀਕ ਹੈ ਜੀ। ਪਹਿਲੇ ਸੂਏ ਝੋਟੀ ਆ ਗਈ, ਦੁੱਧ ਵੀ ਜਾਂਦੇ ਭਾਵੇਂ ਵੱਧ ਹੀ ਹੋਵੇ, ਪਰ ਅੱਠ ਕਿਲੋ ਦਵਾਂਗੇ।
ਲੀਟਰ ਵਾਲਾ ਦੋ ਡੰਗ ਚੋਕ ਦਾ ਪਹਿਲਾਂ ਝੋਟੀ ਆ।
ਠੀਕ ਹੈ ਜੀ।
ਮੇਰੇ ਖਿਆਲ ਨਾਲ ਇਹ ਜਵਾਨ ਨਹੀਂ ਹੋਈ, ਕੱਦ ਕਾਰ ਦੀ ਬਹੁਤ ਚੰਗੀ ਝੋਟੀ, ਬਾਕੀ ਬੂਰੀ ਆ।
ਹਾਂਜੀ।
ਕਈ ਵੀਰ ਆਖਦੇ ਬੂਰੀ ਚਾਹੀਦੀ, ਤਿਲਾਂ ਵਾਲੀ ਬੂਰੀ ਆ।
ਠੀਕ ਹੈ ਜੀ।
ਤੇ ਲੇਵਾ ਲੂਆ ਬੜਾ ਚੰਗਾ, ਠੰਡੀ ਬੜੀ, ਧਾਰ ਬੜੀ ਬੋਲ।
ਚਵਾ ਚੂ ਇਹਦਾ ਵੀ ਬੋਲਾ ਜੋ।
ਮੈਂ ਨਾ ਚਵਾ ਦੋਵਾਂ ਦੇ ਇੱਕ ਦੂਜੇ ਤੋਂ ਵੱਧ ਆ, ਚਵਾ ਦੀ ਨਹੀਂ ਮਾੜੀ ਹੋਊਗੀ ਕੋਈ ਭੂਰ ਛੱਟਾ ਕਿਸੇ ਮਹੀਂ ਦਾ ਹੋਣੀ ਹੋਊ।
ਠੀਕ ਹੈ ਜੀ।
ਚਵਾ ਦਾ ਮੈਂ ਮਾੜਾ ਹੋਣਾ ਡੰਗਰ ਆਪਣਾ, ਤੇ ਅਸੀਂ ਆਉਣ ਗੱਡੀ ਲੈ ਕੇ ਕੋਈ ਵੀਰ ਆਵੇ ਤੇ ਚਵਾ ਦਾ ਡੰਗਰ ਮਾੜਾ ਨਿਕਲੇ, ਆਪਾਂ ਖਰਚਾ ਦੇਵਾਂਗੇ ਆਉਂਦਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂ, ਚਵਾ ਦਾ ਨਹੀਂ ਮਾੜਾ ਨਿਕਲੇ। ਬਾਕੀ ਵੇਖ ਲਓ, ਇਹ ਨਹੀਂ ਵੀ ਵੀਡੀਓ ਪਾਉਣੀ ਡੱਕੀਆਂ ਵਾ, ਕੋਈ ਪਸਮਾ ਪਸਮੂ ਨਹੀਂ ਲੱਗਾ ਜਿੱਦਾਂ ਮਰਜ਼ੀ।
ਹਾਂਜੀ। ਹਾਂਜੀ ਹਾਂਜੀ। ਬਾਕੀ ਜਿਹੜਾ ਵੀਰ ਆਵੇ ਦੋ ਟਾਈਮ ਚਾਰ ਟਾਈਮ ਆਪਣੀ ਚੋ ਕੇ ਤਸੱਲੀ ਕਰੇ, ਕੋਈ ਗੱਲ ਹੀ ਨਹੀਂ।
ਦੁੱਧ ਹੋਊ ਜ਼ਿਆਦਾ, ਪਰ ਆਪਾਂ ਅੱਠ ਕਿਲੋ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ?
ਰੇਟ ਉਦਾਂ ਦੇ ਝੋਟੀ ਜੇ ਮਾਸਾ ਵੀ ਸਿੰਗ ਕੁੰਡੇ ਹੋਣ ਨਾ, ਚਲੋ ਸਿੰਗਾਂ ਨਾਲ ਅੱਜ ਕੱਲ੍ਹ ਵਹਿੰਦਾ ਕੋਈ ਨਹੀਂ, ਪਰ ਫਿਰ ਵੀ ਚਲੋ ਸਿੰਗਾਂ ਦਾ ਪਰਤਾ ਹੁੰਦਾ ਵਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕੱਦ ਕਾਠ ਵਾਲੀ ਝੋਟੀ, ਬੂਰੀ ਝੋਟੀ ਚੰਗੀ ਆ, ਨੀਲੀ ਜਾਂਦੀ ਆ।
ਹਾਂਜੀ।
ਮੁੱਲ ਝੋਟੀ ਦਾ ਤਾਂ ਪਝੱਤਰ ਹਜ਼ਾਰ ਭਾਵੇਂ ਪਚਾਸੀ ਦੀ ਵੇਚ ਦਈਏ, ਬੱਚਾ ਮਹੀਨੇ ਦਾ, ਕੋਈ ਗੱਲ ਨੀ, ਏਡਾ ਵੱਡੀ ਗੱਲ ਕੋਈ ਨਹੀਂ ਆ।
ਹਾਂਜੀ।
ਦੁੱਧ ਵੀ ਮੈਂ ਕਿਹਾ ਜੇ ਨਾ ਦਸ ਕਿਲੋ ਹੋਵੇ ਤੇ ਕਰਨਾ, ਪਰ ਆਪਾਂ ਹੁਣ ਅੱਠ ਕਿਲੋ ਕਹਿੰਦੇ ਆ।
ਠੀਕ ਆ।
ਹੁਣ ਮੈਂ ਜਿਹੜੀ ਇਹ ਨਾ ਸੱਤਰ ਦੀ ਦੇ ਦਾਂਗੇ
ਸੱਤਰ ਦੀ ਕਰ ਦਈਏ ਜਾਇਜ਼।
ਜਾਇਜ਼। ਬਾਕੀ ਹੁਣ ਤੂੰ ਆਪ ਹੀ ਵੇਖ ਲਾ।
ਚੱਲ ਛੱਡ ਦੋ ਯਾਰ, ਦੋ ਯਾਰ।
ਚੱਲ ਤੂੰ ਦੱਸ ਦੇ ਜੋ ਤੈਨੂੰ ਚੰਗਾ ਲੱਗਦਾ।
ਚੱਲ ਦੋ ਛੱਡ ਦਿੰਦੇ ਸੱਤਰ ਚੋਂ। ਕੀ ਕਰਦੀ ਯਾਰ ਮੰਨਦਾ?
ਚਲੋ ਚੱਲ ਤਿੰਨ ਹੀ ਛੱਡ ਦੇ ਭਰਾ,
ਚੱਲ ਤਿੰਨ ਕਰ ਸੱਤਰ ਦੀ। ਠੀਕ ਹੈ ਜੀ।
ਸਾਢੇ ਤਿੰਨ, ਸਾਢੇ ਤਿੰਨ।
ਯੈਸ ਨਾ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਨਹੀਂ ਤਾਂ ਕਾਇਆ ਹੋ ਜਾਂਦਾ ਯਾਰ।
ਹਾਂ ਠੀਕ ਹੈ, ਕੋਈ ਨਹੀਂ, ਕੋਈ ਨਹੀਂ।
ਚੱਲ ਜੇ ਤੂੰ ਕਹਿ ਤਾ ਤੇ ਕੋਈ ਗੱਲ ਨਹੀਂ, ਪਰ ਝੋਟੀ ਵੇਖ ਲਓ ਵੀ ਬੂਰੀ ਤਿਲਾਂ ਵਾਲੀ ਝੋਟੀ ਆ।
ਠੀਕ ਹੈ ਜੀ।
ਦੁੱਧ ਅੱਠ ਨੌ ਕਿਲੋ ਝੋਟੀ ਦਿੰਦਾ ਨਹੀਂ ਕੋਈ ਇੰਨੇ ਰੁਪਈਆਂ ਦੀ।
ਵਾਹ ਜੀ ਵਾਹ।
ਚਵਾ ਪਸਮਾ ਵੇਖੋ ਤੇ ਸੀਲ ਠੰਡੀ ਬੜੀ ਆ।
ਠੀਕ ਹੈ ਜੀ।
ਬਾਕੀ ਝੋਟੀ ਕੱਦ ਕਾਠ ਦੀ ਵੱਡੀ ਆ।
ਠੀਕ ਹੈ ਜੀ।
ਤੇ ਦੋਵੇਂ ਹੀ ਆਪਣੇ ਕੋਲ ਮੱਝਾਂ ਏ।
ਬਸ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।